ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ, ਇਹ ਸੰਗ ਬਹੁਤ ਸੰਜੋਗ ਨਾਲ ਮਿਲਦਾ ਹੈ, ਸਾਰਿਆਂ ਨੂੰ ਨਹੀਂ। ਵੱਡੇ ਭਾਗਾਂ ਨਾਲ ਸਤਸੰਗਤ ਮਿਲੀ, ਇਹ ਤੋਂ ਬਾਅਦ ਸੰਜੋਗ ਬਣਨਗੇ ਤਾਂ ਸ਼ਬਦ ਦੀ ਅਭਿਆਸ ਜਿਹੜਾ ਕਿਸੇ ਸਾਧੂ ਕਰਕੇ ਹੋਏਗਾ। ਮਹਾਰਾਜ, ਫਿਰ ਉਹਦੀ ਨਿਸ਼ਾਨੀ ਕੀ ਹੈ? ਕਹਿੰਦੇ ਉੱਥੇ ਸਾਰੇ ਰੋਗ ਮਿਟ ਜਾਂਦੇ, ਕੋਈ ਰੋਗ ਨਹੀਂ ਰਹਿੰਦਾ, ਨਾ ਕੋਈ ਤਨ ਦਾ, ਨਾ ਕੋਈ ਮਨ ਦਾ। ਜੇ ਮਨ ਦੇ ਅਜੇ ਵੀ ਰੋਗ ਹਨ, ਬਾਹਰ ਉੱਠ ਕੇ ਫਿਰ ਆਪਾਂ ਨੂੰ ਚਿੰਤਾ ਹੋਣੀ ਹੈ, ਇਹਦਾ ਮਤਲਬ ਹਾਜ਼ਰ ਨਹੀਂ ਹੋਏ ਪੂਰੀ। ਕਈਆਂ ਦਾ ਇਹ ਸਵਾਲ ਰਹਿੰਦਾ, ਮੇਰਾ ਵੀ ਹੈ, ਕਈ ਵਾਰ ਸੰਗਤ ਵਿੱਚ ਬੈਠੇ ਮਨ ਠੀਕ ਹੈ, ਬਾਹਰ ਜਾ ਕੇ ਫਿਰ ਉੱਧਰ। ਇੱਕ ਓੰਕਾਰ ਸਤਨਾਮ ਮੂਲ ਮੰਤਰ ਦੇ ਵਿੱਚ ਵਿੱਚ ਮਨ ਠੀਕ ਹੈ, ਬਾਅਦ ਵਿੱਚ ਮਨ ਫਿਰ ਉਧਰ ਚਲਾ ਗਿਆ। ਸਾਧ ਸੰਗਤ, ਉਹਦਾ ਇੱਕ ਫਾਇਦਾ ਹੋਏਗਾ ਕਿ ਉਨੀ ਦੇਰ, ਜਿੰਨੀ ਦੇਰ ਸੰਗਤ 'ਚ ਬੈਠੇ ਹੋ, ਬਾਣੀ ਪੜ੍ਹ ਰਹੇ ਹੋ, ਮਨ ਠੰਡਾ ਰਹੇਗਾ, ਪਰ ਉਹ ਭਰੇਗਾ ਨਹੀਂ। ਉਹ ਪਤਾ ਕਿਵੇਂ? ਜਿਵੇਂ ਵਰ੍ਹਦੇ ਹੋਏ ਮੀਂਹ ਵਿੱਚ ਭਾਂਡਾ ਪੁੱਠਾ ਪਿਆ ਹੋਵੇ, ਉਹਦੇ ਵਿੱਚ ਬੂੰਦ ਪਾਣੀ ਦੀ ਪੈਂਦੀ ਨਹੀਂ, ਉਹ ਪਾਣੀ ਭਰੇਗਾ ਨਹੀਂ, ਪਰ ਇੱਕ ਫਾਇਦਾ ਜ਼ਰੂਰ ਹੋਏਗਾ, ਵਰ੍ਹਦੇ ਹੋਏ ਮੀਂਹ ਵਿੱਚ ਭਾਂਡਾ ਪੁੱਠਾ ਵੀ ਪਿਆ ਹੋਵੇ, ਉਹ ਠੰਡਾ ਜ਼ਰੂਰ ਹੋ ਜਾਏਗਾ। ਉਹ ਤੁਹਾਨੂੰ ਬਿਲਕੁਲ ਠੰਡਾ ਨਜ਼ਰ ਆਏਗਾ। ਐਦਾਂ ਕੁਝ ਪਲਾਂ ਲਈ ਮਨ ਠੰਡਾ ਰਹਿੰਦਾ ਹੈ, ਪਰ ਜੇ ਵਿਸ਼ਵਾਸ ਤੋਂ ਖਾਲੀ ਹੈ, ਸ਼ਰਧਾ ਤੋਂ ਖਾਲੀ ਹੈ, ਪ੍ਰੇਮ ਤੋਂ ਖਾਲੀ ਹੈ, ਉਹਦੇ ਅੰਦਰ ਕਿਣਕਾ ਵਸਿਆ ਨਹੀਂ, ਫਿਰ ਅੱਗੇ ਨਹੀਂ ਸੁਰਤ ਤੁਰੇ।